ਸੋ ਇੱਥੋਂ ਪਤਾ ਲੱਗਦਾ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੋ ਸਾਲ 'ਚ ਕੰਮ ਕੀਤੇ ਨੇ, ਲੋਕ ਉਹਨਾਂ ਕੰਮਾਂ ਦੀ ਸਰਾਹਨਾ ਕਰ ਰਹੇ ਨੇ, ਉਹਨਾਂ ਕੰਮਾਂ ਨੂੰ ਵੋਟ ਪਾਉਣ ਲਈ ਲੋਕ ਲਾਈਨਾਂ 'ਚ ਲੱਗੇ ਹੋਏ ਨੇਗੇ। ਸਾਰੇ ਪੰਜਾਬ ਦੇ ਵੋਟਰਾਂ ਨੂੰ ਸਮੂਹ ਅਪੀਲ ਆ ਕਿ ਸਾਰੇ ਜਾਣੇ ਆਪਣੇ ਘਰਾਂ 'ਚੋਂ ਬਾਹਰ ਨਿਕਲ ਕੇ ਇਸ ਲੋਕਤੰਤਰ ਦੇ ਸਭ ਤੋਂ ਵੱਡੇ ਪਵਿੱਤਰ ਤਿਉਹਾਰ ਦੇ ਅੰਦਰ ਆਪਣਾ ਯੋਗਦਾਨ ਪਾਉਣ। ਸਿਆਸੀ ਹਵਾ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਹੱਕ ਚੱਲ ਰਹੀ ਆ।
ਮੰਤਰੀ ਸਾਹਿਬ, ਪਿੰਡ ਕੌਹਰੀਆਂ ਪਹੁੰਚੇ ਹੋ, ਅੱਜ ਚੋਣਾਂ ਦਾ ਦਿਨ ਹੈਗਾ, ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਪੂਰੇ ਹਲਕੇ ਦੇ ਵਿੱਚ ਤੁਸੀਂ ਗੇੜਾ ਲਗਾ ਰਹੇ ਹੋ?
ਦੇਖੋ, ਮੈਂ ਅ, ਸਵੇਰ ਤੋਂ ਜਦੋਂ ਤੋਂ ਪੋਲਿੰਗ ਸ਼ੁਰੂ ਹੋਈ ਆ ਸੱਤ ਵਜੇ ਤੋਂ ਲੈ ਕੇ ਲਗਾਤਾਰ ਹਲਕਾ ਦਿੜਬਾ ਦੇ ਪਿੰਡਾਂ 'ਚ, ਵੱਖ-ਵੱਖ ਪਿੰਡਾਂ 'ਚ ਜਾ ਰਿਹਾ ਗਾ। ਬਹੁਤ ਅੱਛੇ ਤਰੀਕੇ ਦੇ ਨਾਲ, ਬਹੁਤ ਸ਼ਾਂਤੀਪੂਰਵਕ ਜਿਹੜੀ ਆ VOTING ਹੋ ਰਹੀ ਆ। ਸਾਰੇ ਆਪਸੀ ਭਾਈਚਾਰੇ ਨਾਲ ਮਿਲ ਕੇ ਵੋਟਾਂ ਪਾ ਰਹੇ ਨੇਗੇ। ਸੋ ਬਹੁਤ ਅੱਛਾ ਰਿਸਪਾਂਸ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਹੈਗਾ। ਸਾਰੇ ਬੂਥਾਂ ਤੇ ਆਮ ਆਦਮੀ ਪਾਰਟੀ ਦੇ ਤੇ ਭਾਰੀ ਭੀੜ ਆ ਔਰ ਕਈ ਪਾਰਟੀਆਂ ਦੇ ਜਿਹੜੇ ਬੂਥ ਉਹ ਨਹੀਂ ਵੀ ਲੱਗੇ ਹੈਗੇ। ਸੋ ਇੱਥੋਂ ਪਤਾ ਲੱਗਦਾ ਹੈਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੋ ਸਾਲ 'ਚ ਕੰਮ ਕੀਤੇ ਨੇ, ਲੋਕ ਉਹਨਾਂ ਕੰਮਾਂ ਦੀ ਸਰਾਹਨਾ ਕਰ ਰਹੇ ਨੇ, ਉਹਨਾਂ ਕੰਮਾਂ ਨੂੰ ਵੋਟ ਪਾਉਣ ਲਈ ਲੋਕ ਲਾਈਨਾਂ 'ਚ ਲੱਗੇ ਹੋਏ ਨੇਗੇ। ਅੱਜ ਦੇਸ਼ ਦੇ ਅੰਦਰ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਮਨਾਇਆ ਜਾ ਰਿਹਾ ਔਰ ਸੱਤਵੇਂ ਪੜਾਅ ਦੀਆਂ ਵੋਟਾਂ ਪੰਜਾਬ 'ਚ ਪੈ ਰਹੀਆਂ ਨੇਗੀਆਂ। ਮੇਰੀ ਸਾਰੇ ਪੰਜਾਬ ਦੇ ਵੋਟਰਾਂ ਨੂੰ ਸਮੂਹ ਅਪੀਲ ਆ ਕਿ ਸਾਰੇ ਜਾਣੇ ਆਪਣੇ ਘਰਾਂ 'ਚੋਂ ਬਾਹਰ ਨਿਕਲ ਕੇ ਇਸ ਲੋਕਤੰਤਰ ਦੇ ਸਭ ਤੋਂ ਵੱਡੇ ਪਵਿੱਤਰ ਤਿਉਹਾਰ ਦੇ ਅੰਦਰ ਆਪਣਾ ਯੋਗਦਾਨ ਪਾਉਣ ਔਰ ਆਪਣੀ ਸਰਕਾਰ ਚੁਣਨ। ਦੇਸ਼ ਦੇ ਭਵਿੱਖ ਦੇ ਲਈ, ਦੇਸ਼ ਦੀ ਸ਼ਾਂਤੀ ਦੇ ਲਈ ਔਰ ਦੇਸ਼ ਕਿਵੇਂ ਅੱਗੇ ਵਧੂਗਾ, ਉਹਦੇ ਲਈ ਸਾਰੇ ਜਾਣੇ ਆਪਣੇ ਘਰਾਂ ਚੋਂ ਨਿਕਲ ਕੇ ਵੋਟ ਕਰਨ। ਵੈਸੇ ਤਾਂ ਅੱਜ ਘੱਟੋ ਘੱਟ ਟੈਂਪਰੇਚਰ ਜਿਹੜਾ ਉਹ ਨੀਵਾਂ ਗਾ, ਅ, ਘੱਟ ਹੈਗਾ, ਕਿਉਂਕਿ ਥੋੜੀ ਹਵਾ ਚੱਲ ਰਹੀ ਹੈਗੀ। ਮੇਰੀ ਸਾਰੇ ਵੋਟਰਾਂ ਨੂੰ ਇੱਕ ਵਾਰ ਫੇਰ ਅਪੀਲ ਆ ਕਿ ਸਾਰੇ ਜਣੇ ਆਪਣੇ ਘਰਾਂ ਚੋਂ ਨਿਕਲ ਕੇ ਇਸ ਲੋਕਤੰਤਰ ਦੇ ਵੱਡੇ ਤਿਉਹਾਰ 'ਚ ਹਿੱਸਾ ਪਾਉਣ ਔਰ ਲੋਕਤੰਤਰ ਦੀ ਮਜ਼ਬੂਤੀ ਦੇ ਲਈ ਔਰ ਲੋਕਤੰਤਰ ਨੂੰ ਕਾਇਮ ਰੱਖਣ ਦੇ ਲਈ ਆਪਣਾ ਬਣਦਾ ਯੋਗਦਾਨ ਪਾਉਣ।
ਗੱਲ ਕਰੀਏ ਮੰਤਰੀ ਸਾਹਿਬ, ਤੁਸੀਂ ਹਵਾ ਚੱਲ ਰਹੀ ਹੈ ਤੇ ਸਿਆਸੀ ਹਵਾ ਕਿੱਧਰ ਨੂੰ ਚੱਲ ਰਹੀ ਹੈ?
ਸਿਆਸੀ ਹਵਾ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਹੱਕ ਚੱਲ ਰਹੀ ਆ। ਪੰਜਾਬ ਦੇ ਵੋਟਰਾਂ ਨੇ ਮਨ ਬਣਾਇਆ ਹੋਇਆ ਹੈਗਾ ਕਿ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨਾਗਾ। ਸੋ ਜਿੱਥੇ ਵੀ ਮੈਂ ਗਿਆਗਾ, ਭਾਰੀ ਇਕੱਠ ਜਿਹੜਾ ਹੈਗਾ ਪੋਲਿੰਗ ਬੂਥਾਂ ਦੇ ਅੰਦਰ ਔਰ ਲ- ਸੰਕੇਤ ਜਿਹੜੇ ਨੇਗੇ ਉਹ ਮਿਲ ਜਾਂਦੇ ਹੁੰਦੇ ਨੇ ਕਿ ਔਰ ਸੰਕੇਤ ਤੋਂ ਪਤਾ ਲੱਗਦਾ ਹੈਗਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਵੱਡੀ ਜਿੱਤ ਪ੍ਰਾਪਤ ਕਰ ਰਹੀ ਹੈ।